ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ welcome ਸਾਡੇ YouTube channel ਤੇ ਨਵੇਂ ਵਲੌਗ ਦੇ ਵਿੱਚ। ਨਵਾਂ ਵਲੌਗ ਸਾਡਾ ਉਹ ਇਹ ਹੋਊਗਾ ਕਿ ਸਾਡਾ ਦੁਬਈ ਫਰੇਮ ਦਾ, ਠੀਕ ਹੈ ਜੀ। ਮੈਂ ਤੇ ਮੇਰਾ ਚਾਚਾ ਜੀ ਚੱਲੇ ਅਸੀਂ ਦੁਬਈ ਫਰੇਮ ਦੇਖਣ, ਠੀਕ ਹੈ ਜੀ। ਟਿਕਟ ਅਸੀਂ ਬੁੱਕ ਕਰਵਾ ਲਈ ਆ। ਮਿਊਜ਼ੀਅਮ ਵੀ ਜਾਣਾ ਸੀ ਬਟ ਉਹਦੀ ਟਿਕਟ ਨਹੀਂ ਮਿਲੀ ਸਾਨੂੰ ਕਿਉਂਕਿ ਸਲੋਟ ਬੁੱਕ ਹੋ ਗਿਆ ਸੰਡੇ ਕਰਕੇ। ਜੇ ਤੁਸੀਂ ਵੀ ਸਲੋਟ ਬੁੱਕ ਕਰਨਾ ਹੋਵੇ ਨਾ, ਪਹਿਲਾਂ ਹੀ ਕਰ ਲਿਓ ਵੀਰੇ 2-3 ਦਿਨ, ਕਿਉਂਕਿ ਦੁਬਈ ਬਹੁਤ ਪੀਕ ਤੇ ਚੱਲ ਰਿਹਾ ਤੇ ਟਿਕਟਾਂ ਵੀ ਅਪ ਹੋ ਰਹੀਆਂ ਨੇ, ਠੀਕ ਹੈ ਜੀ। ਤੇ ਬਾਕੀ ਅਸੀਂ ਹੁਣ ਤੁਹਾਨੂੰ ਦੁਬਈ ਫਰੇਮ ਦਿਖਾਵਾਂਗੇ, ਉਹ ਜਿਹੜਾ ਕੱਚ ਦੇ ਉੱਤੇ ਤੁਰਦੇ ਨੇ, ਉਹ ਅਸੀਂ ਤੁਰ ਕੇ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ, ਠੀਕ ਹੈ ਜੀ। ਤੁਸੀਂ ਨਾਲ ਵਲੌਗ ਦੇ ਜੁੜੇ ਰਹਿਣਾ, ਬਹੁਤ ਘੈਂਟ ਵਲੌਗ ਹੋਊਗਾ। ਆਜੋ ਫਿਰ ਮਿਲਦੇ ਹਾਂ। ਲਓ ਜੀ, ਸਲਾਹੁਦੀਨ ਸਾਡਾ ਸਟੇਸ਼ਨ ਆ। ਸਟੇਸ਼ਨ ਤੋਂ ਅਸੀਂ ਸਿੱਧਾ ਜਾਵਾਂਗੇ ਹੁਣ ਯੂਨੀਅਨ ਦੇ ਵਿੱਚ। ਯੂਨੀਅਨ ਤੋਂ ਫਿਰ ਸਿੱਧੀ ਅਸੀਂ ਟ੍ਰੇਨ ਫੜਾਂਗੇ ਮੈਕਸ ਦੀ, ਮੈਕਸ ਸਟੇਸ਼ਨ ਆ, ਠੀਕ ਹੈ ਜੀ। ਉੱਥੋਂ ਫਿਰ ਸਿੱਧਾ ਦੁਬਈ ਫਰੇਮ ਥੋੜ੍ਹਾ ਜਿਹਾ ਤੁਰ ਕੇ ਤੇ ਅਸੀਂ ਹੁਣ ਜਾਵਾਂਗੇ ਸਿੱਧਾ। ਲੋ ਬਾਬਿਓ, ਸਾਡੇ ਨਾਲ ਬਹੁਤ ਵੱਡਾ ਵਾਕਾ ਹੋ ਗਿਆ ਕਿ ਸਾਡਾ ਮੈਟਰੋ ਕਾਰਡ ਡਿੱਗ ਪਿਆ ਸੀ ਤੇ ਹੁਣ ਅਸੀਂ ਨਵਾਂ ਬਣਵਾਇਆ ਆ ਤੇ ਹੁਣ ਅਸੀਂ ਬਣਵਾ ਕੇ ਫਿਰ ਮੈਟਰੋ ਦੇ ਵਿੱਚ ਚੱਲੇ ਆ ਤੇ ਮੈਟਰੋ ਦੀ ਵੇਟ ਕਰਾਂਗੇ 2 ਮਿੰਟ, ਫਿਰ ਅਸੀਂ ਉਹੀ ਸਟੇਸ਼ਨ ਅੱਗੇ ਦੀ ਅੱਗੇ ਤੁਹਾਨੂੰ ਦਿਖਾਉਂਦੇ ਹਾਂ, ਠੀਕ ਹੈ ਜੀ। ਆ ਜਾਓ। ਲਓ ਜੀ, ਅਸੀਂ ਹੁਣ ਸਲਾਹੁਦੀਨ ਤੋਂ ਆਏ ਸੀ ਸਿੱਧਾ ਯੂਨੀਅਨ, ਯੂਨੀਅਨ ਤੋਂ ਸਿੱਧਾ ਮੈਕਸ। ਤੇ ਅਸੀਂ ਆਪਣੇ ਹਿਸਾਬ ਨਾਲ ਮਤਲਬ ਦੱਸਿਆ ਆ, ਜੇ ਤੁਸੀਂ ਆਓ ਤਾਂ ਮੈਕਸ ਮਤਲਬ ਸਟੇਸ਼ਨ ਦੇ ਉੱਤੇ ਉਤਰ ਜਿਓ ਤੇ ਉੱਥੇ ਹੀ ਦੁਬਈ ਫਰੇਮ ਆ, ਨਾਲ ਹੀ ਮਿਊਜ਼ੀਅਮ ਆ, ਠੀਕ ਆ। ਆ ਜਾਓ, ਬਾਕੀ ਤੁਹਾਨੂੰ ਦਿਖਾਉਂਦੇ ਆ। ਜੇ ਤੁਸੀਂ ਮੈਟਰੋ ਰਾਹੀਂ ਆਉਂਦੇ ਆ ਨਾ ਤਾਂ ਮੈਕਸ ਸਟੇਸ਼ਨ ਦੇ ਉੱਤੇ ਉਤਰ ਜਾਓ, ਠੀਕ ਹੈ ਜੀ। ਉੱਥੇ ਹੀ ਦੁਬਈ ਫਰੇਮ ਤੇ ਨਾਲ ਹੀ ਆਪਣਾ ਥੋੜ੍ਹਾ ਹੀ ਵਾਕ ਕਰਕੇ ਆ ਤੇ ਨਾਲ ਹੀ ਆਪਣਾ ਹੈਗਾ ਆ ਮਿਊਜ਼ੀਅਮ, ਉਹ ਵੀ ਤੁਹਾਨੂੰ ਦੂਰੋਂ ਦਿਖਾ ਦਿੰਦੇ। ਉਹਦੀ ਟਿਕਟ ਨਹੀਂ ਮਿਲੀ ਹੈਗੀ ਸਾਨੂੰ ਬਸ, ਤੇ ਕਿਉਂਕਿ ਸੋਲਡ ਆਊਟ ਹੋ ਗਈਆਂ ਸਾਰੀਆਂ। ਤੇ ਹੁਣ ਅਸੀਂ ਚੱਲੇ ਹਾਂ ਦੁਬਈ ਫਰੇਮ, ਤੁਰ ਕੇ ਜਾਵਾਂਗੇ ਇੱਥੋਂ। ਆ ਜਾਓ, ਬਾਕੀ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਦੁਬਈ ਫਰੇਮ ਪਹੁੰਚ ਗਏ ਅਸੀਂ। ਅੱਗੇ ਜਾ ਕੇ ਸਾਡੀ ਐਂਟਰੀ ਹੋਊਗੀ ਉਹ ਸਾਹਮਣੇ ਤੇ ਟਿਕਟ ਅਸੀਂ ਪਹਿਲਾਂ ਹੀ ਕਰਵਾ ਕੇ ਰੱਖੀ ਸੀ ਬੁੱਕ, ਠੀਕ ਹੈ ਜੀ। ਤੇ ਹੁਣ ਅਸੀਂ ਉਹਨਾਂ ਨੂੰ ਦਿਖਾ ਕੇ ਅੰਦਰ ਐਂਟਰ ਹੋਏ ਆ ਤੇ ਹੁਣ ਜਾਵਾਂਗੇ ਸਿੱਧਾ ਦੁਬਈ ਫਰੇਮ ਲਿਫਟ ਰਾਹੀਂ। ਲਓ ਜੀ, ਇਹ ਪਹਿਲਾਂ ਭੇਜਣ ਤੋਂ ਪਹਿਲਾਂ ਫੋਟੋ ਕਰਦੇ ਆ ਸਾਰਿਆਂ ਦੀ। ਇਹ ਦੇਖੋ, ਇਹ ਚੈੱਕ ਕਰੋ, ਇਹ ਫੋਟੋ ਹੁੰਦੀ ਹੈ ਸਾਰੀ। ਇਹ ਰਿਸੈਪਸ਼ਨ ਆ, ਠੀਕ ਆ। ਸਾਡਾ ਸਕੈਨ ਹੋ ਗਿਆ ਵੈਸੇ। ਸਿੱਧਾ ਅਸੀਂ ਉੱਪਰ ਜਾਵਾਂਗੇ, ਲਿਫਟ ਰਾਹੀਂ ਉੱਪਰ ਲੈ ਕੇ ਜਾਂਦੇ ਆ।
ਕਾਰਡ ਦਿੰਦੇ ਆ।
ਤੇ ਹਾਂ, ਇਹ ਕਾਰਡ ਦਿੰਦੇ ਆਪਾਂ ਨੂੰ। ਚਲੋ ਜੀ, ਇਹ ਫ੍ਰੀ ਚ ਹੀ ਆ। ਲਓ ਜੀ, ਫੋਟੋ ਖਿੱਚ ਕੇ ਦਿੰਦੇ ਆ ਕਾਰਡ ਜਿਹਾ। ਇਹ ਸਕੈਨ ਰਾਹੀਂ ਤੁਸੀਂ ਆਪਣੀਆਂ ਫੋਟੋ ਜਿਹੜੀ ਖਿੱਚੀ ਉਹ ਡਾਊਨਲੋਡ ਵੀ ਕਰ ਸਕਦੇ ਹੋ। ਵੀਡੀਓਜ਼ ਵੀ ਬਣਾ ਕੇ ਦਿੰਦੇ ਨੇ, ਉਹ ਵੀ ਆਪਾਂ ਡਾਊਨਲੋਡ ਕਰ ਸਕਦੇ ਹਾਂ। ਮੈਨੂੰ ਲੱਗਦਾ ਇਹ ਪੇਡ ਹੁੰਦੀਆਂ ਨੇ, ਇਹ ਲਿਖਿਆ ਤਾਂ ਹੋਇਆ ਪੇਡ ਹੁੰਦੀਆਂ ਨੇ। ਬਾਕੀ ਉੱਪਰ ਜਾ ਕੇ ਦੇਖਦੇ ਹਾਂ ਕਿਹੜੀਆਂ ਵੀਡੀਓ ਬਣਾਉਂਦੇ ਨੇ। ਇਹ ਕਾਰਡ ਦਿੰਦੇ ਨੇ। ਇਹ ਸਾਰਾ ਇੱਥੋਂ ਦਾ ਕਲਚਰ ਦੱਸਿਆ ਹੋਇਆ ਵੀਰੇ, ਇਹ ਦੁਬਈ ਦਾ, ਕਿ ਪਹਿਲਾਂ ਕਿੱਦਾਂ ਦਾ ਕਲਚਰ ਹੁੰਦਾ ਸੀ, ਕਿੱਦਾਂ ਬਣਾਈ ਹੁੰਦੀ ਸੀ। ਇਹ ਦੇਖੋ ਸਾਰਾ ਹੀ, ਇਹ ਚੈੱਕ ਕਰੋ। ਇਹ ਦੇਖੋ, ਜਿੱਦਾਂ ਆਪਣਾ ਅਜੂਬਾ ਬਣਿਆ ਹੋਇਆ ਨਾ, ਇਹਨੂੰ ਵੀ ਅਜੂਬਾ ਹੀ ਕਹਿੰਦੇ ਨੇ। ਇਹ ਦੇਖੋ, ਇੱਦਾਂ ਬਣਾਈ ਹੁੰਦੀ ਸੀ। ਇਹ ਦੇਖੋ, ਪਹਿਲਾਂ ਇੱਦਾਂ ਬਣਾਈ ਕਰਦੇ ਸੀ। ਇਹ ਦੇਖੋ, ਇਹ ਜਿੱਦਾਂ ਵੀਰੇ ਬਿਲਡਿੰਗਾਂ ਬਣਾਈਆਂ, ਏਅਰਪੋਰਟ ਬਣਾਇਆ ਹਨਾ, ਇਹ ਸਾਰਾ ਕੁਛ। ਇਹ ਦੇਖੋ, ਪਹਿਲਾਂ ਇਹ ਮਸ਼ੀਨਾਂ ਹੁੰਦੀਆਂ ਸੀ ਇਹਨਾਂ ਕੋਲ। ਇਹ ਸਾਰਾ ਫਿਊਲ ਇਹ ਯੂਜ਼ ਕਰਦੇ ਸੀ, ਮਟੀਰੀਅਲ ਪਹਿਲਾਂ। ਇਹ ਦੇਖੋ, ਸਾਰਾ ਦਿਖਾਉਂਦੇ ਵੀ ਨੇ ਨਾਲ ਦੀ ਨਾਲ। ਇਹ ਚੈੱਕ ਕਰੋ। ਲੋ ਜੀ, ਉੱਪਰ ਅਸੀਂ ਪਹੁੰਚ ਗਏ ਆ ਦੁਬਈ ਫਰੇਮ ਦੇ। ਇਹ ਦੇਖੋ, ਆਪਾਂ ਨੀਚੇ ਤੁਹਾਨੂੰ ਦਿਖਾਉਂਦੇ ਆ।
Hi sir, come pictures. The camera, last picture in Dubai frame.
ਬਾਕੀ ਵਿਊ ਦਿਖਾਉਂਦੇ ਆ ਤੁਹਾਨੂੰ ਸਾਰਾ। ਇੱਥੋਂ ਬੁਰਜ ਖਲੀਫਾ ਵੀ ਦਿਖਦੀ ਹੈ ਸਾਹਮਣੇ, ਉਹ ਦੇਖੋ, ਉਹ ਬੁਰਜ ਖਲੀਫਾ ਆ। ਇੱਦਾਂ ਦੇਖੋ, ਫੋਟੋਆਂ ਵੀ ਕਰਦੇ ਨੇ ਇਹ ਇੱਥੇ, ਠੀਕ ਆ, ਕੱਲੇ ਕੱਲੇ ਦੇ। ਸਾਡੀਆਂ ਵੀ ਹੋਈਆਂ ਨੇ ਫੋਟੋਆਂ। ਇਹ ਦੇਖੋ, ਉੱਪਰ ਕੈਮਰਾ ਲੱਗਿਆ ਹੋਇਆ ਤੇ ਨੀਚੇ ਇੱਥੇ ਖਿਲਾਰ ਕੇ ਤੇ ਤਾਂ ਫੋਟੋਆਂ ਕਰਦੇ ਨੇ। ਇਹ ਜਿੱਦਾਂ ਸਾਰੀ ਫੈਮਿਲੀਜ਼ ਦੀਆਂ ਕਰਦੇ ਨੇ, ਸਾਡੀਆਂ ਵੀ ਦੋਨਾਂ ਦੇ ਕਿਤੇ ਨੀਚੇ।
Little back. Hug each other.
ਇਹ ਦੇਖੋ, ਸਾਰੇ ਫੈਮਿਲੀ ਫੋਟੋ ਕਰਾਉਂਦੇ ਪਏ ਨੇ ਇੱਥੇ, ਇੱਦਾਂ ਫੈਮਿਲੀ ਫੋਟੋ ਵੀ ਕਰਾਉਂਦੇ ਨੇ। ਚੈੱਕ ਕਰੋ।
Baby, please. Camera, camera.
ਤੇ ਸਾਨੂੰ ਫੋਟੋ ਕਰਾ ਕੇ ਕਾਰਡ ਮਿਲਿਆ ਹੈ, ਹੁਣ ਦੇਖਦੇ ਆ ਇੱਥੇ ਕੀ ਕਰਦੇ ਨੇ। ਇਹ ਦੇਖੋ, ਚੈੱਕ ਕਰੋ, ਇਹ ਸਾਰਾ ਓਲਡ ਦੁਬਈ ਆ। ਚੈੱਕ ਕਰੋ, ਇਹ ਸਾਰਾ ਓਲਡ ਦੁਬਈ ਆ ਤੇ ਇਹਦੇ ਓਪੋਜ਼ਿਟ ਸਾਰਾ ਨਿਊ, ਮਤਲਬ ਜਿਹੜਾ ਨਵਾਂ ਬਣਿਆ ਉਹ ਦੁਬਈ ਆ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਇਹ ਦੇਖੋ, ਇਹ ਸਾਰਾ ਨਿਊ ਦੁਬਈ ਆ। ਚੈੱਕ ਕਰੋ, ਇਹ ਸਾਰਾ ਨਿਊ ਦੁਬਈ ਆ, ਠੀਕ ਆ। ਉਹ ਜਿਵੇਂ ਸਿੱਧਾ ਬੁਰਜ ਖਲੀਫਾ ਦਿਖਦੀ ਪਈ ਆ ਤੁਹਾਨੂੰ। ਇਹ ਚੈੱਕ ਕਰੋ, ਇਹ ਸਾਰਾ ਨਿਊ ਦੁਬਈ ਆ ਤੇ ਉਹ ਪਰਲੀ ਸਾਈਡ ਓਲਡ ਦੁਬਈ ਆ, ਜਿਹੜਾ ਪਹਿਲਾਂ ਦੁਬਈ ਹੁੰਦਾ ਸੀ ਤੇ ਹੁਣ ਦੁਬਈ ਆ, ਠੀਕ ਹੈ ਜੀ। ਇਹ ਫਰੇਮ ਦੇ ਵਿੱਚੋਂ ਇਹ ਦਿਖਦਾ ਹੈ ਓਲਡ ਦੁਬਈ ਤੇ ਆਪਣਾ ਨਿਊ ਦੁਬਈ। ਇਹ ਚੈੱਕ ਕਰੋ ਬਾਕੀ ਤੁਸੀਂ। ਇਹ ਦਿਖਾ ਰਹੇ ਨੇ ਦੁਬਈ 2050 ਦੇ ਵਿੱਚ ਕਿੱਦਾਂ ਦਾ ਹੋਊਗਾ। ਇਹ ਚੈੱਕ ਕਰੋ ਸਾਰਾ। 2050 ਦੇ ਵਿੱਚ ਐਦਾਂ ਦੁਬਈ ਹੋਣਾ ਵੀਰੇ। ਓਏ ਹੋਏ ਹੋਏ। ਐਦਾਂ ਹੋਣਾ 2050 ਦੇ ਵਿੱਚ ਦੁਬਈ। ਲੋ ਬਾਬੇ ਜੀ, ਅਸੀਂ ਆ ਗਏ ਹੁਣ ਨੀਚੇ। ਇਹ ਸੀਗਾ ਸਾਡਾ ਦੁਬਈ ਫਰੇਮ ਤੇ ਭਾਜੀ ਖੜੇ ਹੋਏ ਨੇ ਤੇ ਅਸੀਂ ਖੜੇ ਆ ਤੇ ਹੁਣ ਚੱਲੇ ਅਸੀਂ ਐਨਕਾਂ ਫੜਨ। ਐਨਕਾਂ ਭੁੱਲ ਗਏ ਸੀ। ਉਹ ਕੋਈ ਗੱਲ ਨਹੀਂ ਆ ਭਰਾਵਾ, ਤੇਰੇ ਤੋਂ ਜ਼ਿਆਦਾ ਕਾਹਲੀ ਸਾਨੂੰ। ਇਹ ਸਾਰੇ ਦੇਖੋ, ਇੱਥੋਂ ਐਂਟਰੀ ਹੁੰਦੀ ਹੈ ਤੇ ਅਸੀਂ ਜਾਵਾਂਗੇ ਹੁਣ ਜੁਮੇਰਾ ਬੀਚ। ਸਾਡੇ ਪਾਕਿਸਤਾਨੀ ਭਰਾ ਨਾਲ ਮਿਲਾਨੇ ਆ।
ਕੱਲ੍ਹ ਮਿਲੇ ਸੀ, ਅੱਜ ਫੇਰ ਮਿਲੇ ਆ, ਕਿਉਂਕਿ ਸਾਡੀ ਐਨਕਾਂ ਰਹਿ ਗਈ। ਅਸੀਂ ਸਪੈਸ਼ਲ ਦੇਣ ਆਇਆ ਭਾਜੀ ਸਾਨੂੰ ਐਨਕਾਂ। ਕਹਿੰਦਾ ਤੇਰੀ ਐਨਕਾਂ ਰਹਿ ਗਈਆਂ ਮੈਸੀ ਵੀਰੇ, ਤੇ ਸਪੈਸ਼ਲ ਦੇਖ ਲਓ। ਇਹ ਹੁੰਦੀ ਹੈ ਇਮਾਨਦਾਰੀ। ਇਹ ਸਾਡੇ ਪਾਕਿਸਤਾਨੀ ਭਰਾ ਨੇ। ਕਿੱਦਾਂ ਭਾਜੀ? ਸਪੈਸ਼ਲ ਐਨਕਾਂ ਦੇਣ ਆਏ ਨੇ। ਓਕੇ, ਚੱਲੇ ਹੁਣ ਤੁਸੀਂ? ਠੀਕ ਹੈ, ਓਕੇ, thank you. ਲੋ ਭਾਜੀ, GMC ਦੀ ਲਿਮੋਜ਼ਿਨ ਵੀ ਸਾਡੇ ਕੋਲੋਂ ਲੰਘ ਗਈ ਆ। ਦੇਖੋ, ਅਸੀਂ ਹੁਣ ਆਏ ਆ ਬੀਚ ਤੇ, ਸੁਮੇਰਾ ਬੀਚ, 7 ਸਟਾਰ ਹੋਟਲ ਤੇ ਜਿਹੜੀ ਆ ਉਹ ਦੇਖੋ ਸਾਰੇ ਸਾਹਮਣੇ 7 ਸਟਾਰ ਹੋਟਲ ਆ। ਤੇ ਅਸੀਂ ਆਪਣੇ ਭਰਾ ਨਾਲ ਹੀ ਆਏ ਹਾਂ ਅੱਜ, ਪਾਕਿਸਤਾਨੀ ਭਰਾ ਅੱਬੂ ਭਾਜੀ, ਤੇ ਸਾਨੂੰ ਲੈ ਕੇ ਆਏ ਨੇ ਇੱਥੇ ਤੇ ਕਹਿੰਦਾ ਵੇਖੋ ਇੱਥੇ ਰੌਣਕ ਮੇਲੇ ਬੜੇ ਨੇ। ਉਹ ਸਰਦਾਰ ਭਾਜੀ ਬੈਠੇ ਨੇ ਸਾਡੇ, ਇਹਨੇ ਨਹੀਂ ਕੁਝ ਵੇਖਣ ਦੇਣਾ ਸਾਨੂੰ। ਤੇ ਹੁਣ ਅਸੀਂ ਇੱਥੇ ਉਤਰਾਂਗੇ ਤੇ ਲੱਗਣੀ ਟਿਕਟ ਓਨੀ ਹੈ, ਭਾਵੇਂ ਭਰਾ ਭਰਾ ਜਿੰਨਾ ਮਰਜ਼ੀ ਕਹੀ ਜਾਓ।
ਟੀਕਾ ਲੱਗਣਾ ਲੱਗਣਾ ਹੈ।
ਹਾਂਜੀ ਅੱਬੂ ਭਾਜੀ, ਚਲੋ ਠੀਕ ਹੈ ਭਾਜੀ, ਬਾਏ, ਲਵ you. ਬਹੁਤ ਘੈਂਟ ਪਰਸਨ ਯਾਰ ਸਾਡੇ ਭਾਜੀ ਅੱਬੂ ਭਾਜੀ, ਤੇ ਬਹੁਤ ਡਿਸਕਾਊਂਟ ਤੇ ਸਾਨੂੰ ਟੈਕਸੀ ਦਿੱਤੀ ਇਹਨਾਂ ਨੇ ਯਾਰ। ਠੀਕ ਹੈ, ਇੰਡੀਅਨ ਪਾਕਿਸਤਾਨੀ ਭਰਾ ਸੀ ਆਪਣਾ ਤੇ ਬੜਾ ਘੈਂਟ, ਬਾਹਲਾ ਘੈਂਟ ਨੇਚਰ ਸੀ। ਤੇ ਜੇ ਕਿਸੇ ਨੂੰ ਇਹਨਾਂ ਦਾ ਨੰਬਰ ਚਾਹੀਦਾ ਹੋਵੇ, ਜੇ ਕੋਈ ਦੁਬਈ ਆਂਦਾ ਆ ਤੇ ਇਹਨਾਂ ਦਾ ਨੰਬਰ ਚਾਹੀਦਾ ਹੋਵੇ ਤਾਂ ਸਾਨੂੰ DM ਕਰ ਲਿਓ। ਮਤਲਬ ਬਹੁਤ ਘੱਟ ਡਿਸਕਾਊਂਟ ਤੇ ਵੀਰੇ ਟੈਕਸੀ ਕਰਕੇ ਦਿੰਦੇ ਨੇ ਤੇ ਨੇਚਰ ਦੇ ਬਹੁਤ ਘੈਂਟ ਬੰਦੇ ਨੇ। ਠੀਕ ਹੈ ਜੀ, ਤੇ ਬਾਕੀ ਅਸੀਂ ਬੀਚ ਤੇ ਆਏ ਆ, ਤੁਹਾਨੂੰ ਦਿਖਾਉਂਦੇ ਅੱਗੇ ਜਾ ਕੇ। ਚਲੋ ਜੀ, ਇਹ ਜਿਹੜਾ ਤੁਸੀਂ ਸ਼ਿਪ ਦੋ ਬਿਲਡਿੰਗਾਂ ਦੇਖਦੇ, ਸਾਰਾ 7 ਸਟਾਰ ਹੋਟਲ ਆ। ਇਹ ਸ਼ਿਪ ਦਾ ਬਣਾਇਆ ਹੋਇਆ, ਠੀਕ ਆ। ਇਹ ਸ਼ਿਪ ਸਾਈਜ਼ ਦਾ ਬਣਾਇਆ ਹੋਇਆ, ਜਿੱਦਾਂ ਉਹ ਸਾਹਮਣੇ ਸ਼ਿਪ ਖੜੀ ਹੈ ਨਾ, ਉਹਦੇ ਸਾਈਜ਼ ਦਾ ਬਣਾਇਆ ਹੋਇਆ, ਉਹਦੇ ਵਰਗਾ ਬਣਾਇਆ ਹੋਇਆ। ਇੱਕ ਇਹ, ਇੱਕ ਇਹ ਦੇਖੋ, ਇਹ ਵੀ ਸ਼ਿਪ ਆ, ਮਤਲਬ ਉਹ ਹੋਟਲ ਦੇ ਵਿੱਚ ਕਨਵਰਟ ਕੀਤਾ ਹੋਇਆ ਇਹਨਾਂ ਨੂੰ। ਇੱਕ ਇਹ 7 ਸਟਾਰ ਹੈ ਨਾ, ਇੱਕ ਇਹ ਵੀ। ਇਹ ਦੇਖੋ, ਇਹ ਸ਼ਿਪ ਦਾ ਬਣਾਇਆ ਹੋਇਆ, ਜਿਵੇਂ ਉਹ ਸਾਹਮਣੇ ਸ਼ਿਪ ਖੜੀ ਹੈ, ਦੇਖਦੇ ਪਏ ਹੋ ਨਾ ਤੁਸੀਂ, ਇਦਾਂ ਹੀ ਇਹ ਬਣਾਇਆ ਹੋਇਆ। ਵਿਊ ਚੈੱਕ ਕਰਾਨੇ ਆ, ਚੈੱਕ ਕਰਿਓ। ਵਾਹ ਜੀ ਵਾਹ, ਕਿੰਨਾ ਸ਼ਾਨਦਾਰ ਵਿਊ ਆ ਰਿਹਾ ਹੈ। ਓਏ ਹੋਏ ਹੋਏ। ਚਾਚਾ ਨਹਾਣਾ ਹੈ? <laughs> ਨਾ ਨਾ, ਪਾਣੀ ਠੰਡਾ ਕਹਿੰਦਾ। ਲੋ ਭਾਜੀ, ਬੀਚ ਬੂਚ ਘੁੰਮ ਕੇ ਅਸੀਂ ਹੁਣ ਆਏ ਸੀ, ਸਾਡਾ ਮੈਟਰੋ ਇੱਥੋਂ ਬਹੁਤ ਜ਼ਿਆਦਾ ਦੂਰ ਆ ਤੇ ਅਸੀਂ ਬੱਸ ਸਟੈਂਡ ਖੜੇ ਆ। ਇਹ ਦੇਖੋ, ਠੀਕ ਹੈ ਜੀ, ਇਹ ਅੰਦਰ ਦੇਖੋ ਬੈਠਣ ਵਾਸਤੇ ਏਸੀ ਲੱਗਾ ਵੀਰੇ, ਏਸੀ ਲੱਗਿਆ ਹੋਇਆ ਦੇਖੋ। ਬੱਸ ਸਟੈਂਡ ਤੇ ਵੀ ਏਸੀ ਲੱਗਿਆ ਹੋਇਆ ਦੇਖੋ ਯਾਰ, ਚੈੱਕ ਕਰੋ ਪੂਰਾ। ਤੇ ਇਹ ਸਾਰੇ ਬੱਸਾਂ ਇੱਥੇ ਉੱਥੇ ਆਉਂਦੀਆਂ ਨੇ। ਸਾਡੀ 81 ਨੰਬਰ ਬੱਸ ਆ ਤੇ ਅਸੀਂ ਦੁਬਈ ਮੋਲ ਜਾਵਾਂਗੇ। ਦੁਬਈ ਮੋਲ ਤੋਂ ਸਿੱਧਾ ਅਸੀਂ ਯੂਨੀਅਨ ਨਾਲ ਹੀ ਲਵਾਂਗੇ ਟ੍ਰੇਨ ਤੇ ਉਸ ਤੋਂ ਬਾਅਦ ਅਸੀਂ ਜਾਵਾਂਗੇ ਸਿੱਧਾ ਸਲਾਹੁਦੀਨ ਆਪਣੇ ਸਟੇਸ਼ਨ ਤੇ। ਫਿਰ ਅਸੀਂ ਖਾਣਾ ਖੂਣਾ ਖਾ ਕੇ ਅੰਦਰ ਰੈਸਟ ਕਰਾਂਗੇ। ਠੀਕ ਹੈ ਚਾਚਾ?
ਓਕੇ।
ਓਕੇ ਜੀ, ਓਕੇ ਹੋ ਗਿਆ।
ਹਾਂਜੀ, ਹੁਣ ਅਸੀਂ ਬੈਠ ਗਏ ਹਾਂ ਬੱਸ ਦੇ ਵਿੱਚ ਤੇ ਕਾਰਡ ਕਰਤਾ ਆਪਣਾ ਸਕੈਨ ਤੇ ਹੁਣ ਸਿੱਧਾ ਅਸੀਂ ਉਤਰਾਂਗੇ ਦੁਬਈ ਮੋਲ ਤੇ ਦੁਬਈ ਮੋਲ ਤੋਂ ਸਿੱਧਾ ਅਸੀਂ ਟ੍ਰੇਨ ਲਵਾਂਗੇ ਮੈਟਰੋ, ਸਿੱਧਾ ਜਾਵਾਂਗੇ ਯੂਨੀਅਨ, ਯੂਨੀਅਨ ਤੋਂ ਜਾਵਾਂਗੇ ਸਲਾਹੁਦੀਨ। ਫਿਰ ਅਸੀਂ ਖਾਣਾ ਖਾਵਾਂਗੇ ਪਾਲਕ ਪਨੀਰ। ਅੱਜ ਪਾਲਕ ਪਨੀਰ ਚੱਲੇ ਚਾਚਾ? ਪਾਲਕ ਪਨੀਰ ਚੱਲੂਗਾ ਜੀ ਅੱਜ ਪੂਰਾ ਤੇ ਫਿਰ ਅਸੀਂ ਰੈਸਟ ਕਰਾਂਗੇ। ਇਹੀ ਸਾਡਾ ਵਲੋਗ ਹੋਊਗਾ। ਓਕੇ, ਅਸੀਂ ਬੱਸ 'ਚ ਬੈਠੇ ਸੀ ਤੇ ਇਹ ਦੇਖੋ, ਜੇ ਬੱਸ ਦੇ ਵਿੱਚ ਤੁਸੀਂ ਚੜ੍ਹਨਾ ਹੈ ਨਾ ਤੇ ਤੁਹਾਡੇ ਕੋਲ ਇਹ ਕਾਰਡ ਹੋਣਾ ਚਾਹੀਦਾ, ਠੀਕ ਹੈ ਨਾ? ਇਹ ਮੈਟਰੋ 'ਚ ਵੀ ਚੱਲ ਪੈਂਦਾ ਤੇ ਬੱਸ ਦੇ ਵਿੱਚ ਵੀ ਚੱਲ ਪੈਂਦਾ, ਹੈ ਨਾ? ਤੇ ਜਦੋਂ ਬੱਸ ਦੇ ਵਿੱਚ ਚੜ੍ਹਨਾ, ਇੱਥੇ ਸਕੈਨ ਕਰਨਾ ਪੈਂਦਾ। ਇਹ ਦੇਖੋ, ਇੱਥੇ ਸਕੈਨ ਕਰਕੇ ਉਹਨੇ ਮਤਲਬ ਦਰਾਮ ਕੱਟ ਲੈਂਦਾ। ਫਿਰ ਜਦੋਂ ਉਤਰਨਾ ਆ, ਉਹ ਜਿੱਥੇ ਤੱਕ ਉਤਰਨਾ ਆ ਉੱਥੋਂ ਤੱਕ ਦਾ, ਮਤਲਬ ਉੱਥੋਂ ਤੱਕ ਦਾ ਤੁਸੀਂ ਸਕੈਨ ਕਰੋਗੇ ਤਾਂ ਉੱਥੋਂ ਤੱਕ ਦਾ ਦਰਾਮ ਉਹਨਾਂ ਨੇ ਕੱਟ ਕੇ ਫਿਰ ਇਹ ਦਰਵਾਜ਼ਾ ਤਾਂ ਖੁੱਲੂਗਾ ਇਹ, ਠੀਕ ਹੈ ਨਾ? ਜੇ ਸਕੈਨ ਕਰੋਗੇ ਕਾਰਡ ਤਾਂ ਦਰਵਾਜ਼ਾ ਖੁੱਲ੍ਹਣਾ ਇਹ। ਇਹ ਇੱਥੋਂ ਦਾ ਸਿਸਟਮ ਆ, ਚੈੱਕ ਕਰੋ। ਇਹ ਚੈੱਕ ਕਰੋ ਵੀਰੇ, ਰਾਤ ਦਾ ਵਿਊ ਚੈੱਕ ਕਰੋ ਬੁਰਜ ਖਲੀਫਾ ਦਾ, ਲੱਗਦੇ ਆ ਪੂਰਾ ਸਿਰਾ। ਇਹ MBD ਮਾਲ ਹੈ, MBD ਮਾਲ ਦੇ ਸਾਹਮਣੇ, ਓ ਸੌਰੀ, ਦੁਬਈ ਮਾਲ ਆ, ਦੁਬਈ ਮਾਲ ਦੇ ਸਾਹਮਣੇ ਹੀ ਹੈਗਾ ਆ ਬੁਰਜ ਖਲੀਫਾ। ਚੈੱਕ ਕਰੋ। ਟ੍ਰੇਨ ਆ ਗਈ ਹੈ ਸਾਡੀ। ਬਈ ਇਹ ਟ੍ਰੇਨਾਂ ਦੇ ਵਿੱਚ ਖਾਸ ਇਹ ਹੈ ਕਿ ਇਹਦੇ ਵਿੱਚ ਡਰਾਈਵਰ ਨਹੀਂ ਹੈਗੇ, ਇਹ ਆਟੋਮੈਟਿਕ ਨੇ ਸਾਰੀਆਂ। ਇਹ ਆਟੋਮੈਟਿਕ ਨੇ ਸਾਰੀਆਂ, ਇਹਦੇ ਵਿੱਚ ਕੋਈ ਡਰਾਈਵਰ ਨਹੀਂ ਹੁੰਦਾ, ਕੋਈ ਕੁਝ ਨਹੀਂ ਹੁੰਦਾ ਹੈਗਾ। ਬਸ ਕਾਰਡ ਸਕੈਨ ਕਰੋ ਤੇ ਆਪਣਾ ਦਰਵਾਜ਼ਾ ਖੁੱਲੂਗਾ। ਇਹ ਸਿਸਟਮ ਆ, ਦੇਖ ਲਓ ਇੱਥੇ। ਤੇ ਸਾਡੀ ਟ੍ਰੇਨ ਆ ਗਈ ਹੈ ਤੇ ਟ੍ਰੇਨ ਦੇ ਵਿੱਚ ਬੈਠ ਕੇ ਸਿੱਧਾ ਅਸੀਂ ਜਾਵਾਂਗੇ ਯੂਨੀਅਨ, ਯੂਨੀਅਨ ਤੋਂ ਸਿੱਧਾ ਜਾਵਾਂਗੇ ਅਸੀਂ ਫਿਰ ਸਲਾਹੁਦੀਨ। ਹਾਂਜੀ, ਜੇ ਤੁਸੀਂ ਵੀ ਇੱਥੇ ਕਦੇ ਦੁਬਈ ਆਉਂਦੇ ਹੋ ਨਾ ਤਾਂ 1 to 15 ਇੱਕ ਮਤਲਬ ਸ਼ਾਪ ਆ, ਠੀਕ ਆ, ਹਰੇਕ ਜਗ੍ਹਾ ਤੇ ਮਿਲ ਜਾਂਦੀ ਨੇ ਇਹ। ਤੇ ਇੱਥੋਂ ਤੁਸੀਂ ਕੁਝ ਵੀ ਖਰੀਦ ਸਕਦੇ ਹੋ। ਤੁਹਾਨੂੰ ਮੈਂ ਰੇਟ ਚੈੱਕ ਕਰਵਾਉਣਾ ਇਹਨਾਂ ਦੇ ਸਾਰੀਆਂ ਦੀ ਚੀਜ਼ਾਂ ਦੇ, ਹਨਾ। ਜਿਹੜੀ ਬਾਹਰੋਂ 2.5 ਗ੍ਰਾਮ ਦੀ ਮਿਲਦੀ ਹੈ ਤੇ ਇੱਥੋਂ 10 ਦਰਾਮ ਦੀ ਮਤਲਬ 6 ਪੀਸ ਮਿਲ ਜਾਂਦੇ ਨੇ ਜਿੱਦਾਂ ਕੋਲਡ ਡਰਿੰਕ ਦੇ। ਤੇ ਅੱਜ ਮੈਂ ਤੁਹਾਨੂੰ ਦਿਖਾਉਣਾ ਜੀ। ਇਹ ਦੇਖੋ ਵੀਰੇ, ਜਿੱਦਾਂ ਬਦਾਮ ਬਦੂਮ ਨੇ ਨਾ, ਸਾਰਾ ਕੁਝ, ਸੈਂਟ, ਪਰਫਿਊਮ, ਸਾਰਾ ਕੁਝ ਇੱਤਰ ਉੱਤਰ ਇੱਥੋਂ ਮਿਲ ਜਾਂਦੇ ਨੇ, ਸਾਰਾ ਕੁਝ ਹੀ ਮਿਲਦਾ। ਤੇ ਇਹ ਦੇਖੋ, ਜਿੱਦਾਂ ਇਹ 10 ਦਰਾਮ ਦੇ 6 ਪੀਸ ਮਿਲ ਜਾਂਦੇ ਨੇ ਇੱਥੋਂ। ਇਹ ਚੈੱਕ ਕਰੋ, ਕਿਸੇ ਵੀ ਸਪਰਾਈਟ, ਕੋਕਾ ਕੋਲਾ, ਫੈਂਟਾ। ਜੇ ਬਾਹਰੋਂ ਲੈਂਦੇ ਆ ਤਾਂ ਫਿਰ 2.5 ਗ੍ਰਾਮ ਦਾ ਇੱਕ ਮਿਲਦਾ ਹੈ, 2.5 ਦਰਾਮ ਦਾ ਇੱਕ ਮਿਲਦਾ ਹੈ। ਇੱਥੋਂ ਮਤਲਬ ਸਸਤਾ ਮਿਲਦਾ ਹੈ। ML ਥੋੜ੍ਹੀ ਜਿਹੀ ਘੱਟ ਕਰਦੇ ਆ, 245 ML ਕਰਦੇ ਆ ਤੇ ਬਟ ਇਹਦੇ 6 ਪੀਸ ਆ ਜਾਂਦੇ ਨੇ 10 ਦਰਾਮ ਦੇ ਵਿੱਚ। ਚੈੱਕ ਕਰੋ, ਕੋਈ ਵੀ ਕੰਪਨੀ ਦਾ ਲੈ ਸਕਦੇ ਹਾਂ ਆਪਾਂ। ਤੇ ਇਹ ਆ ਆਲ ਆਈਟਮ 1 to 15, ਠੀਕ ਆ। ਤੇ 1 ਤੋਂ 15 ਦਰਾਮ ਦੇ ਵਿੱਚ ਵਿੱਚ ਸਾਰੀਆਂ ਆਈਟਮਾਂ ਮਿਲ ਜਾਂਦੀਆਂ ਨੇ ਇੱਥੇ। ਇਹਦਾ ਨਾਮ ਹੀ ਇਦਾਂ ਦਾ ਸ਼ਾਪ ਦਾ, 1 to 15।
ਤੇ ਤੁਸੀਂ ਕਦੇ ਵੀ ਇੱਥੋਂ ਚੋਕਲੇਟਾਂ, ਖਜੂਰਾਂ, ਸਾਰਾ ਕੁਝ ਵੀਰੇ ਓਰੀਜਨਲ ਆ। ਦੇਖੋ ਚੋਕਲੇਟਾਂ ਹੋ ਗਈਆਂ, ਦੇਖੋ, ਠੀਕ ਆ, ਇਹ ਸਾਰੇ ਟੌਫੀਆਂ ਵਗੈਰਾ ਹਨਾ, ਕੈਂਡੀ, ਜਿੱਦਾਂ ਦੀ ਮਰਜ਼ੀ ਲੈ ਲਓ, ਸਾਰੀਆਂ ਇੱਥੇ ਸਾਰੀਆਂ ਹੀ ਅਵੇਲੇਬਲ ਨੇ। ਤੇ ਮੈਂ ਆਪਣੇ ਘਰ ਵਾਸਤੇ ਵੀ ਲਈਆਂ ਖਜੂਰਾਂ, ਮੰਮੀ ਵਾਸਤੇ। ਤੇ ਬਾਕੀ ਚੈੱਕ ਕਰ ਲਓ ਤੁਸੀਂ, ਸਾਰਾ ਕੁਝ ਹੀ ਅਵੇਲੇਬਲ ਹੈ ਇੱਥੇ।